ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਪੰਜਾਬ ਸਰਕਾਰ ਦੇ AG ਦਾ। ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਵਕਤ ਘਟਨਾਕ੍ਰਮ ਨਜ਼ਰ ਆ ਰਿਹਾ ਹੈ, ਤਾਂ ਅਜਿਹੇ ਦੇ ਵਿੱਚ AG ਦੇ ਵੱਲੋਂ ਅਸਤੀਫਾ ਜੋ ਦਿੱਤਾ ਗਿਆ, ਉਸ ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਤਾਂ ਅਜਿਹੇ 'ਚ ਪੰਜਾਬ ਦੇ AG ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 3 ਸਾਲਾਂ ਦੇ ਵਿੱਚ ਪੰਜਾਬ ਦੇ ਤੀਜੇ AG ਨੇ ਅਸਤੀਫਾ ਦਿੱਤਾ ਹੈ। ਤਾਂ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਅਹੁਦਾ ਛੱਡ ਦਿੱਤਾ ਹੈ। 3 ਸਾਲਾਂ ਦੇ ਵਿੱਚ ਪੰਜਾਬ ਦੇ ਤੀਜੇ AG ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ। ਸੂਤਰਾਂ ਮੁਤਾਬਿਕ ਅਸਤੀਫੇ ਪਿੱਛੇ ਨਿੱਜੀ ਕਾਰਨ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ। ਤਾਂ ਹੁਣ ਤੱਕ ਅਧਿਕਾਰਕ ਤੌਰ ਦੇ ਉੱਤੇ ਪੁਸ਼ਟੀ ਜਿਹੜੀ ਹੈ ਇਸ ਦੀ ਨਹੀਂ ਹੋ ਸਕੀ, ਪਰ ਸੂਤਰਾਂ ਮੁਤਾਬਿਕ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੱਕ ਅਧਿਕਾਰਕ ਕੋਈ ਵੀ ਪੁਸ਼ਟੀ ਨਹੀਂ ਹੋਈ। 5 ਅਕਤੂਬਰ 2023 ਨੂੰ ਗੁਰਮਿੰਦਰ ਸਿੰਘ AG ਬਣੇ ਸਨ। ਵਿਨੋਦ ਘਈ ਦੇ ਅਸਤੀਫੇ ਮਗਰੋਂ ਗੁਰਮਿੰਦਰ ਸਿੰਘ ਦੇ ਵੱਲੋਂ AG ਦਾ ਜਿਹੜਾ ਕਾਰਜਭਾਰ ਸੀ ਉਹ ਸੰਭਾਲਿਆ ਸੀ, ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਸੀ। ਪੰਜਾਬ ਦੇ AG ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉਹਨਾਂ ਦੇ ਵੱਲੋਂ ਅਸਤੀਫਾ ਜਿਹੜਾ ਉਹ ਦਿੱਤਾ ਗਿਆ। 3 ਸਾਲਾਂ ਦੇ ਵਿੱਚ ਪੰਜਾਬ ਦੇ ਤੀਜੇ AG ਨੇ ਅਸਤੀਫਾ ਦਿੱਤਾ ਹੈ। ਤਾਂ ਅਜਿਹੇ 'ਚ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਵਿਰੋਧੀਆਂ ਦੇ ਵੱਲੋਂ ਵੀ ਚੁੱਕੇ ਜਾ ਰਹੇ ਨੇ। ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਆਪਣਾ ਅਹੁਦਾ ਛੱਡ ਦਿੱਤਾ ਹੈ। ਸੂਤਰਾਂ ਮੁਤਾਬਿਕ ਅਸਤੀਫੇ ਪਿੱਛੇ ਨਿੱਜੀ ਕਾਰਨ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ। ਤਾਂ ਫਿਲਹਾਲ ਨਿੱਜੀ ਕਾਰਨ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਦੇ ਵੱਲੋਂ ਅਸਤੀਫਾ ਜਿਹੜਾ ਹੈ ਉਹ ਦਿੱਤਾ ਗਿਆ ਹੈ। ਪਰ ਸਭ ਦੇ ਦਰਮਿਆਨ ਸਵਾਲ ਜਿਹੜੇ ਨੇ ਉਹ ਕਈ ਖੜੇ ਹੋ ਰਹੇ ਨੇ ਅਸਤੀਫੇ ਨੂੰ ਲੈ ਕੇ। ਸਰਕਾਰ ਦੇ ਉੱਤੇ ਵੀ ਸਿਆਸੀ ਤੀਰ ਵਿਰੋਧੀਆਂ ਦੇ ਵੱਲੋਂ ਚਲਾਏ ਜਾ ਰਹੇ ਨੇ ਗੁਰਮਿੰਦਰ ਸਿੰਘ ਦੇ ਅਸਤੀਫੇ ਦੇ ਉੱਤੇ। ਤਾਂ ਇਹ ਤਿੰਨ ਤਸਵੀਰਾਂ ਨੇ ਜੋ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਦੀ ਕਾਰਗੁਜ਼ਾਰੀ ਨੂੰ ਜਾਂ AG ਦੀ ਕਾਰਗੁਜ਼ਾਰੀ ਨੂੰ ਦਰਸਾ ਰਹੀਆਂ ਨੇ। ਅਨਮੋਲ ਰਤਨ ਸਿੰਘ aam aadmi party ਦੀ ਸਰਕਾਰ ਦੇ ਪਹਿਲੇ AG, ਤਾਂ ਦੂਜੇ ਪਾਸੇ ਇਹਨਾਂ ਦੇ ਵੱਲੋਂ ਵੀ ਥੋੜਾ ਸਮਾਂ ਕਾਰਜਭਾਰ ਸੰਭਾਲਿਆ ਗਿਆ, ਤਾਂ ਉਸ ਤੋਂ ਬਾਅਦ ਵਿਨੋਦ ਘਈ ਨੂੰ ਜ਼ਿੰਮੇਵਾਰੀ ਦਿੱਤੀ ਗਈ ਅਨਮੋਲ ਰਤਨ ਦੇ ਵੱਲੋਂ ਅਸਤੀਫਾ ਦੇਣ ਤੋਂ ਬਾਅਦ। ਤਾਂ ਜਦੋਂ ਵਿਨੋਦ ਘਈ ਦੇ ਵੱਲੋਂ ਆਪਣਾ ਅਹੁਦਾ ਛੱਡਿਆ ਗਿਆ ਤਾਂ ਉਸ ਤੋਂ ਬਾਅਦ ਗੁਰਮਿੰਦਰ ਸਿੰਘ ਨੂੰ ਇਸ ਅਹੁਦੇ ਦੇ ਨਾਲ ਨਵਾਜ਼ਿਆ ਗਿਆ, ਉਹ ਇਸ ਅਹੁਦੇ ਦੇ ਉੱਤੇ ਤੈਨਾਤ ਕੀਤੇ ਗਏ। ਤਾਂ ਆਪ ਸਰਕਾਰ ਦੇ ਪਹਿਲੇ AG, ਆਪ ਸਰਕਾਰ ਦੇ ਦੂਜੇ AG ਤੇ ਆਪ ਸਰਕਾਰ ਦੇ ਤੀਜੇ AG, ਯਾਨੀ ਕਿ 3 ਸਾਲਾਂ ਦੇ ਵਿੱਚ 3 AG ਪੰਜਾਬ ਦੇ ਵਿੱਚ ਬਦਲੇ ਨੇ। ਤਾਂ ਅਜਿਹੇ ਦੇ ਵਿੱਚ 3 ਸਾਲਾਂ ਦੇ ਵਿੱਚ ਚੌਥਾ AG ਮਿਲੇਗਾ। ਜਿਸ ਤਰੀਕੇ ਦੇ ਨਾਲ ਖਬਰ ਹੈ ਕਿ ਗੁਰਮਿੰਦਰ ਸਿੰਘ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। 5 ਅਕਤੂਬਰ 2023 ਨੂੰ AG ਦੇ ਐਡਵੋਕੇਟ ਜਨਰਲ ਦੀ ਜ਼ਿੰਮੇਵਾਰੀ ਉਹਨਾਂ ਦੇ ਵੱਲੋਂ ਸੰਭਾਲੀ ਗਈ ਸੀ। ਪਰ ਇਸ ਸਭ ਦੇ ਦਰਮਿਆਨ ਸਵਾਲ ਜਿਹੜੇ ਨੇ ਵਿਰੋਧੀਆਂ ਦੇ ਵੱਲੋਂ ਚੁੱਕੇ ਜਾ ਰਹੇ ਨੇ ਕਿ ਆਖਰ ਕੋਈ ਵੀ AG ਲੰਬਾ ਸਮਾਂ ਆਪਣੀਆਂ ਜ਼ਿੰਮੇਵਾਰੀਆਂ, ਸੇਵਾਵਾਂ ਕਿਉਂ ਨਹੀਂ ਨਿਭਾ ਪਾ ਰਿਹਾ। 3 ਸਾਲਾਂ ਦੇ ਵਿੱਚ 3 ਐਡਵੋਕੇਟ ਜਨਰਲ ਦਾ ਅਸਤੀਫਾ। 20 ਮਾਰਚ 2022 ਨੂੰ ਅਨਮੋਲ ਰਤਨ ਸਿੰਘ ਦੀ ਨਿਯੁਕਤੀ ਹੋਈ ਸੀ।
ਤੇ ਇਸ ਨੂੰ ਲੈ ਕੇ ਵੀ ਜਿਹੜੇ ਨੇ ਉਹ ਸਵਾਲ ਉੱਠੇ ਕਿ ਅਸਤੀਫਾ ਦਿੱਤਾ। 4 ਮਹੀਨੇ ਬਾਅਦ ਅਨਮੋਲ ਰਤਨ ਸਿੰਘ ਦਾ ਅਸਤੀਫਾ ਵੇਖਣ ਨੂੰ ਮਿਲਿਆ। ਉਦੋਂ ਵੀ ਚਰਚਾਵਾਂ ਉੱਠੀਆਂ, ਕਈ ਤਰ੍ਹਾਂ ਦੇ ਸਵਾਲ ਸਰਕਾਰ ਦੇ ਉੱਤੇ ਉੱਠੇ। 31 ਜੁਲਾਈ ਵਿਨੋਦ ਘਈ ਪੰਜਾਬ ਦੇ ਨਵੇਂ AG ਬਣੇ ਸਨ। ਤਾਂ ਵਿਨੋਦ ਘਈ ਨੇ 31 ਜੁਲਾਈ ਨੂੰ ਇਸ ਜ਼ਿੰਮੇਵਾਰੀ ਸੰਭਾਲੀ। ਇਸ ਤੋਂ ਬਾਅਦ 15 ਮਹੀਨੇ ਬਾਅਦ ਵਿਨੋਦ ਘਈ ਦਾ AG ਅਹੁਦੇ ਤੋਂ ਅਸਤੀਫਾ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤਾਂ ਵਿਨੋਦ ਘਈ ਤੋਂ ਬਾਅਦ 5 ਅਕਤੂਬਰ 2023 ਨੂੰ ਗੁਰਮਿੰਦਰ ਸਿੰਘ ਪੰਜਾਬ ਦੇ ਨਵੇਂ AG ਬਣੇ ਸਨ। ਪਰ ਅਜਿਹੇ ਦੇ ਵਿੱਚ ਉਹਨਾਂ ਦੇ ਅਸਤੀਫੇ ਦੀਆਂ ਜਿਸ ਤਰੀਕੇ ਨਾਲ ਖਬਰਾਂ ਸਾਹਮਣੇ ਆਈਆਂ, 15 ਮਹੀਨੇ ਬਾਅਦ ਗੁਰਮਿੰਦਰ ਸਿੰਘ ਦਾ ਵੀ ਅਸਤੀਫਾ ਜਿਹੜਾ ਉਹ ਸਾਹਮਣੇ ਆਇਆ, ਤਾਂ ਅਜਿਹੇ ਦੇ ਵਿੱਚ ਸਵਾਲ ਜਿਹੜੇ ਨੇ ਸਰਕਾਰ ਦੇ ਉੱਤੇ ਖੜੇ ਹੋਣੇ ਸ਼ੁਰੂ ਹੋ ਗਏ ਨੇ। ਮਾਨ ਸਰਕਾਰ 'ਚ ਅਨਮੋਲ ਰਤਨ ਸਿੰਘ ਪਹਿਲੇ AG ਬਣੇ ਤੇ ਉਸ ਤੋਂ ਬਾਅਦ ਲਗਾਤਾਰ ਜਿਹੜੇ AGs ਦੇ ਵੱਲੋਂ ਅਸਤੀਫਾ ਆਪਣਾ ਉਹ ਦਿੱਤਾ ਜਾਂਦਾ ਰਿਹਾ ਹੈ। ਤੇ ਇਸ ਤੋਂ ਬਾਅਦ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਪੰਜਾਬ ਸਰਕਾਰ ਰਹੀ ਹੈ ਕਿ ਆਖਰ ਕੋਈ ਵੀ AG ਲੰਬਾ ਸਮਾਂ ਕਿਉਂ ਜ਼ਿੰਮੇਵਾਰੀ ਨਹੀਂ ਸੰਭਾਲ ਪਾ ਰਿਹਾ। ਜ਼ਾਹਰ ਤੌਰ ਤੇ ਜਿਸ ਤਰੀਕੇ ਦੇ ਨਾਲ AG ਜੇਕਰ ਬਦਲਣਗੇ ਤਾਂ ਕਾਨੂੰਨੀ ਤੌਰ ਦੇ ਉੱਤੇ ਵੀ ਪੰਜਾਬ ਸਰਕਾਰ ਪਛੜਦੀ ਹੈ, ਪਿੱਛੇ ਆਉਂਦੀ ਹੈ, ਕਿਉਂਕਿ ਤਮਾਮ ਜਿਹੜੇ ਕੇਸਿਸ ਹੁੰਦੇ ਨੇ AG ਦੇ ਧਿਆਨ ਦੇ ਵਿੱਚ ਹੁੰਦੇ ਨੇ, ਅਦਾਲਤਾਂ ਦੇ ਵਿੱਚ ਪੰਜਾਬ ਸਰਕਾਰ ਦਾ ਪੱਖ ਰੱਖਣਾ ਹੁੰਦਾ ਹੈ, ਮਜ਼ਬੂਤੀ ਦੇ ਨਾਲ ਕਾਨੂੰਨੀ ਲੜਾਈ ਲੜਨੀ ਹੁੰਦੀ ਹੈ। ਪਰ ਇਸ ਸਭ ਦੇ ਦਰਮਿਆਨ ਜਦੋਂ AG ਵਾਰ-ਵਾਰ ਬਦਲਣਗੇ, ਲਾਜ਼ਮੀ ਹੈ ਕਿ ਕਾਨੂੰਨੀ ਤੌਰ ਦੇ ਉੱਤੇ ਸੂਬਾ ਪਛੜਦਾ ਹੈ। ਤਾਂ ਸਾਡੇ ਸਹਿਯੋਗੀ ਰਵਿੰਦਰ ਮੀਤ ਫੋਨ ਲਾਈਨ ਦੇ ਉੱਤੇ ਜੁੜੇ ਨੇ। ਤਾਂ ਰਵਿੰਦਰ, ਜਿਸ ਤਰੀਕੇ ਦੇ ਨਾਲ ਅਸਤੀਫੇ ਦੀ ਖਬਰ ਸਾਹਮਣੇ ਆਈ ਹੈ, ਇਹ ਪੰਜਾਬ ਸਰਕਾਰ ਨੂੰ ਝਟਕਾ ਮੰਨੀਏ ਜਿਸ ਤਰੀਕੇ ਦੇ ਨਾਲ ਵਾਰ-ਵਾਰ AG ਬਦਲ ਰਹੇ ਨੇ, ਜਾਂ ਆਮ ਲੋਕਾਂ ਨੂੰ ਜਿਨ੍ਹਾਂ ਦੀ ਪੈਰਵਾਈ AG ਕਰਦੇ ਨੇ ਅਦਾਲਤਾਂ ਦੇ ਵਿੱਚ? ਤਾਂ ਦੁਬਾਰਾ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਸਹਿਯੋਗੀ ਰਵਿੰਦਰ ਮੀਤ ਜੁੜੇ ਸਨ। ਪਰ ਜਿਸ ਤਰੀਕੇ ਦੇ ਨਾਲ ਇਹ ਖਬਰ ਸਾਹਮਣੇ ਆਈ ਹੈ ਕਿ ਨਿੱਜੀ ਕਾਰਨ ਐਡਵੋਕੇਟ ਜਨਰਲ ਗੁਰਮਿੰਦਰ ਦੇ ਵੱਲੋਂ ਦਿੱਤਾ ਗਿਆ ਆਪਣੇ ਅਸਤੀਫੇ ਦੇ ਪਿੱਛੇ, ਅਸਤੀਫੇ ਦਾ ਨਿੱਜੀ ਕਾਰਨ ਹੋ ਸਕਦਾ ਹੈ, ਪਰ ਵਿਰੋਧੀਆਂ ਦੇ ਵੱਲੋਂ ਇਸ ਨੂੰ ਲੈ ਕੇ ਸਰਕਾਰ ਨੂੰ ਜ਼ਰੂਰ ਘੇਰਿਆ ਜਾ ਰਿਹਾ ਹੈ। 5 ਅਕਤੂਬਰ 2023 ਨੂੰ ਗੁਰਮਿੰਦਰ ਸਿੰਘ AG ਬਣੇ ਸਨ, ਉਹਨਾਂ ਦੇ ਵੱਲੋਂ ਇਹ ਜ਼ਿੰਮੇਵਾਰੀ ਸੰਭਾਲੀ ਗਈ ਸੀ। ਪਰ ਉਸ ਤੋਂ ਬਾਅਦ ਲਗਾਤਾਰ ਜਿਸ ਤਰੀਕੇ ਦੇ ਨਾਲ AG ਦੇ ਵੱਲੋਂ 15-15 ਮਹੀਨਿਆਂ ਬਾਅਦ, 5-5 ਮਹੀਨਿਆਂ ਬਾਅਦ ਅਸਤੀਫੇ ਦਿੱਤੇ ਜਾ ਰਹੇ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ ਕਿ ਆਖਿਰ ਕੀ ਵਜ੍ਹਾ ਹੈ ਜਿਸ ਦੇ ਕਾਰਨ ਵਾਰ-ਵਾਰ ਪੰਜਾਬ ਦੇ ਵਿੱਚ AG ਬਦਲ ਰਹੇ ਨੇ। ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਅਹੁਦਾ ਛੱਡ ਦਿੱਤਾ ਹੈ, ਪਰ ਇਸ ਤੋਂ ਬਾਅਦ ਸਿਆਸੀ ਤੀਰ ਵਿਰੋਧੀਆਂ ਦੇ ਵੱਲੋਂ ਮਾਨ ਸਰਕਾਰ ਦੇ ਉੱਤੇ ਚਲਾਏ ਜਾ ਰਹੇ ਨੇ। ਤਾਂ ਸੂਤਰਾਂ ਮੁਤਾਬਿਕ ਅਸਤੀਫੇ ਦੇ ਪਿੱਛੇ ਨਿੱਜੀ ਕਾਰਨ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਹੁਣ ਤੱਕ ਅਧਿਕਾਰਕ ਪੁਸ਼ਟੀ ਨਹੀਂ ਹੋਈ, ਪਰ ਫਿਲਹਾਲ ਇਹ ਖਬਰ ਜਿਹੜੀ ਸਾਹਮਣੇ ਆਈ ਹੈ, ਇਸ ਨੇ ਪੰਜਾਬ ਦੀ ਸਿਆਸਤ ਦੀ ਹਵਾ ਨੂੰ ਹੋਰ ਗਰਮ ਕਰ ਦਿੱਤਾ ਹੈ। ਖਾਸ ਤੌਰ ਦੇ ਉੱਤੇ ਵਿਰੋਧੀਆਂ ਦੇ ਵੱਲੋਂ ਮਾਨ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਇਹ ਤਿੰਨ ਤਸਵੀਰਾਂ ਨੇ ਜੋ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਦਲ ਰਹੇ AG ਦੇ ਪੂਰੇ ਘਟਨਾਕ੍ਰਮ ਨੂੰ ਸਾਫ਼ ਕਰਦਾ ਹੈ। ਅਨਮੋਲ ਰਤਨ ਪਹਿਲੇ AG, ਵਿਨੋਦ ਘਈ ਦੂਜੇ AG ਅਤੇ ਗੁਰਮਿੰਦਰ ਸਿੰਘ ਤੀਜੇ AG। 3 ਸਾਲਾਂ 'ਚ ਜਦੋਂ ਕਿਸੇ ਸਰਕਾਰ ਦੇ ਵਿੱਚ 3 AG ਬਦਲ ਜਾਣ ਤਾਂ ਲਾਜ਼ਮੀ ਹੈ ਕਿ ਸਰਕਾਰ ਦੇ ਉੱਤੇ ਸਵਾਲ ਉੱਠਣਗੇ ਕਿ ਆਖਰ ਕੀ ਕਾਰਨ ਹੈ ਕਿ ਕੋਈ ਵੀ AG ਪੂਰੀ ਟਰਮ ਜਿਹੜੀ ਹੈ ਜਾਂ ਲੰਬਾ ਸਮਾਂ ਕਿਉਂ ਆਪਣੇ ਅਹੁਦੇ ਦੇ ਉੱਤੇ ਤੈਨਾਤ ਨਹੀਂ ਹੁੰਦਾ। ਤੁਹਾਨੂੰ ਯਾਦ ਹੋਏਗਾ, ਜਦੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕਾਰਜਭਾਰ ਸੰਭਾਲਿਆ ਗਿਆ ਸੀ ਤਾਂ ਉਸ ਵਕਤ ਵੀ ਪੰਜਾਬ ਦੇ ਵਿੱਚ ਇਸੇ ਤਰੀਕੇ ਦਾ ਘਟਨਾਕ੍ਰਮ ਸਾਹਮਣੇ ਆਇਆ ਸੀ। ਨਵਜੋਤ ਸਿੰਘ ਸਿੱਧੂ ਅਤੇ ਚਰਨਜੀਤ ਸਿੰਘ ਚੰਨੀ ਦੀ ਟਸਲ ਦਾ ਵੀ ਅਸਰ AG ਦੇ ਉੱਤੇ ਵੇਖਣ ਨੂੰ ਮਿਲਿਆ ਸੀ। ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ AG Punjab ਦੇ ਵਿੱਚ ਬਦਲ ਰਹੇ ਨੇ। ਤਾਂ ਅਜਿਹੇ ਦੇ ਵਿੱਚ ਸਵਾਲ ਇਹ ਹੈ ਕਿ ਜਿਹੜੇ ਕਾਨੂੰਨੀ ਪਹਿਲੂ ਨੇ, ਜਿਹੜੇ ਅਦਾਲਤਾਂ ਦੇ ਵਿੱਚ ਕੇਸ ਚੱਲਦੇ ਨੇ, ਜਿਨ੍ਹਾਂ ਦੀ ਪੈਰਵਾਈ AG ਨੇ ਕਰਨੀ ਹੁੰਦੀ ਹੈ ਜਾਂ AG ਦੀ ਮੌਜੂਦਗੀ ਦੇ ਵਿੱਚ ਤਮਾਮ ਕੇਸਾਂ ਦੀ ਜਿਹੜੀ ਰਣਨੀਤੀ ਹੈ ਉਹ ਘੜੀ ਜਾਂਦੀ ਹੈ, ਪੰਜਾਬ ਦੇ ਕਾਨੂੰਨੀ ਪੱਖ ਦੀ ਲੜਾਈ ਲੜਨੀ ਹੁੰਦੀ ਹੈ, ਤਾਂ ਉਸ ਵਕਤ ਜਦੋਂ AG Punjab ਦੇ ਵਿੱਚ ਬਦਲਦੇ ਜਾਣ ਤਾਂ ਅਜਿਹੇ ਦੇ ਵਿੱਚ ਕਾਨੂੰਨੀ ਤੌਰ ਦੇ ਉੱਤੇ ਜ਼ਰੂਰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਝਟਕਾ ਲੱਗਦਾ ਹੈ। ਬਹੁਤ ਸਾਰੀਆਂ ਜਿਹੜੀ ਕੇਸਿਸ ਨੇ ਉਹਨਾਂ ਦੇ ਵਿੱਚ AG ਜਾਂ AG ਦੀ ਟੀਮ ਦੀ ਸ਼ਮੂਲੀਅਤ ਹੁੰਦੀ ਹੈ। ਤਾਂ 3 ਸਾਲਾਂ 'ਚ 3 ਐਡਵੋਕੇਟ ਜਨਰਲ ਦਾ ਅਸਤੀਫਾ, ਅਜਿਹੇ ਦੇ ਵਿੱਚ 15 ਮਹੀਨੇ ਬਾਅਦ ਗੁਰਮਿੰਦਰ ਸਿੰਘ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਮਾਨ ਸਰਕਾਰ ਦੇ 3 ਸਾਲ ਦਾ ਇਹ ਕਾਰਜਕਾਲ ਤੇ 3 ਸਾਲਾਂ ਦੇ ਕਾਰਜਕਾਲ ਦੇ ਵਿੱਚ ਇਹ ਤੀਜਾ ਐਡਵੋਕੇਟ ਜਨਰਲ, ਅਜਿਹੇ ਦੇ ਵਿੱਚ ਇਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਜਿਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਮੋਰਚਾ ਜਿਹੜਾ ਹੈ ਸਰਕਾਰ ਦੇ ਖਿਲਾਫ ਖੋਲ੍ਹਿਆ ਗਿਆ ਕਿ ਆਖਿਰ ਕਿਉਂ AG ਜਿਹੜਾ ਹੈ ਲੰਬਾ ਸਮਾਂ ਕੋਈ ਵੀ AG ਉਹ ਟਿਕ ਕਿਉਂ ਨਹੀਂ ਪਾ ਰਿਹਾ। ਤਾਂ ਸਾਡੇ ਸਹਿਯੋਗੀ ਰਵਿੰਦਰ ਮੀਤ ਵੀ ਜੁੜੇ ਨੇ। ਰਵਿੰਦਰ, ਇਹ ਅਸਤੀਫੇ ਦੀਆਂ ਖਬਰਾਂ ਸਾਹਮਣੇ ਆਈਆਂ, ਲਾਜ਼ਮੀ ਤੌਰ ਦੇ ਉੱਤੇ ਵਿਰੋਧੀ ਤਾਂ ਸਰਕਾਰ ਨੂੰ ਘੇਰਨਗੇ ਹੀ।
ਬਿਲਕੁਲ, ਜ਼ਾਹਿਰ ਤੌਰ ਤੇ ਬਿਕਰਮ ਮਜੀਠੀਆ, ਅਕਾਲੀ ਦਲ ਦੇ ਸੀਨੀਅਰ ਲੀਡਰ, ਉਹਨਾਂ ਵੱਲੋਂ ਵੀ ਹੁਣ ਸਰਕਾਰ ਨੂੰ ਘੇਰਿਆ ਗਿਆ ਕਿ ਵਾਰ-ਵਾਰ ਜਿਹੜੇ ਹੈਗੇ ਐਡਵੋਕੇਟ ਜਨਰਲ ਉਹ ਬਦਲੇ ਜਾ ਰਹੇ ਨੇ। ਹਾਲਾਂਕਿ ਗੁਰਵਿੰਦਰ ਗੈਰੀ 18 ਮਹੀਨਿਆਂ ਬਾਅਦ ਉਹਨਾਂ ਵੱਲੋਂ ਇਹ ਰੈਜ਼ਿਗਨੇਸ਼ਨ ਦਿੱਤਾ ਗਿਆ ਤੇ ਇਸ ਸਰਕਾਰ ਦੇ ਵਿੱਚ ਚੌਥੇ ਐਡਵੋਕੇਟ ਜਨਰਲ ਨੇ ਜਿਨ੍ਹਾਂ ਵੱਲੋਂ ਰੈਜ਼ਿਗਨੇਸ਼ਨ ਦਿੱਤਾ ਗਿਆ ਤੇ aam aadmi party ਵੱਲੋਂ ਲਗਾਏ ਗਏ ਇਹ ਤੀਸਰੇ ਐਡਵੋਕੇਟ ਜਨਰਲ ਨੇ। ਤਾਂ ਪਹਿਲੇ ਵਾਰ ਜਦੋਂ aam aadmi party ਸਰਕਾਰ ਬਣੀ ਸੀ ਤਾਂ 2 ਦਿਨ ਬਾਅਦ ਹੀ ਜਿਹੜੇ ਡੀਐਸ ਪਟਵਾਰੀਆ ਉਹਨਾਂ ਨੇ ਰੈਜ਼ਿਗਨੇਸ਼ਨ ਕੀਤਾ ਸੀਗਾ। ਉਸ ਤੋਂ ਬਾਅਦ ਸਰਕਾਰ ਵੱਲੋਂ ਅਨਮੋਲ ਰਤਨ ਸਿੱਧੂ ਨੂੰ ਲਗਾਇਆ ਗਿਆ, ਜਿਹੜੇ ਕਿ 4 ਮਹੀਨਿਆਂ ਬਾਅਦ ਰਿਜ਼ਾਈਨ ਕਰ ਦਿੰਦੇ ਨੇ। ਫਿਰ ਸਰਕਾਰ ਵੱਲੋਂ ਵਿਨੋਦ ਘਈ ਨੂੰ ਲਗਾਇਆ ਗਿਆ, ਜਿਹੜੇ 9 ਮਹੀਨਿਆਂ ਬਾਅਦ ਰਿਜ਼ਾਈਨ ਕਰ ਦਿੰਦੇ ਨੇ ਤੇ ਹੁਣ ਐਡਵੋਕੇਟ ਜਨਰਲ ਜਿਹੜੇ ਗੁਰਵਿੰਦਰ ਸਿੰਘ ਗੈਰੀ ਹੈ ਉਹ ਕਰੀਬ ਕਰੀਬ ਜਿਹੜਾ ਹੈਗਾ 18 ਮਹੀਨਿਆਂ ਬਾਅਦ ਰਿਜ਼ਾਈਨ ਕਰ ਦਿੰਦੇ ਨੇ। ਤਾਂ ਵਾਰ-ਵਾਰ ਰੈਜ਼ਿਗਨੇਸ਼ਨ ਕਰਨ ਦਾ ਜਿਹੜਾ ਹੈਗਾ ਉਹ ਸਵਾਲ ਸਰਕਾਰ ਦੇ ਉੱਤੇ ਉੱਠ ਰਿਹਾ ਕਿ ਆਖਿਰਕਾਰ ਸਰਕਾਰ ਨੂੰ ਕੋਈ AG ਫਿੱਟ ਕਿਉਂ ਨਹੀਂ ਆ ਰਿਹਾ। ਹਾਲਾਂਕਿ ਸਾਡੇ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਹੈਗੀ ਹੈ ਕਿ ਜੋ ਪੰਜਾਬ ਦੇ AG ਦੀ ਕਾਰਜਸ਼ੈਲੀ ਅਤੇ ਵਾਰ-ਵਾਰ ਹਾਈ ਕੋਰਟ ਤੋਂ ਲੱਗਦੀ ਫਟਕਾਰ ਦਾ ਕਾਰਨ ਹੈ ਕਿ AG ਨੂੰ ਇੱਕ ਵਾਰ ਫਿਰ ਤੋਂ ਅਸਤੀਫਾ ਦੇਣਾ ਪਿਆ। ਹਾਲਾਂਕਿ ਮਨਜ਼ੂਰੀ ਨੂੰ ਲੈ ਕੇ ਕਿਸੇ ਵੀ ਤਰੀਕੇ ਦੀ ਕੋਈ ਖਬਰ ਹਾਲੇ ਤੱਕ ਸਾਹਮਣੇ ਨਹੀਂ ਆਈ ਕਿ ਸਰਕਾਰ ਵੱਲੋਂ ਇਹ ਰੈਜੀਗਨੇਸ਼ਨ ਮਨਜ਼ੂਰ ਕਰ ਲਿਆ ਗਿਆ ਜਾਂ ਨਹੀਂ ਕਰ ਲਿਆ ਗਿਆ, ਜਾਂ ਫਿਰ ਅੱਗੇ ਸਰਕਾਰ ਕੀ ਕਰੇਗੀ ਇਸ ਰੈਜੀਗਨੇਸ਼ਨ ਤੇ। ਲੇਕਿਨ ਇਹ ਜਿਹੜਾ ਕਨਫਰਮ ਹੈਗਾ ਕਿ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਜਿਹੜੇ ਆ ਉਹ ਰਿਜ਼ਾਈਨ ਕਰ ਚੁੱਕੇ ਨੇ। ਤਾਂ ਹਾਲ ਫਿਲਹਾਲ ਹੁਣ ਇਹ ਖਬਰਾਂ ਵਾਰ-ਵਾਰ ਸਾਹਮਣੇ ਆ ਰਹੀਆਂ। ਉੱਥੇ ਹੀ ਜਿਹੜੇ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਬਿਕਰਮ ਮਜੀਠੀਆ, ਉਹ ਸਰਕਾਰ ਦੇ ਉੱਤੇ ਜੋ ਕਮੈਂਟ ਕਰਦੇ ਨੇ, ਜੋ ਵਾਰ ਕਰਦੇ ਨੇ, ਉਹ ਬੜਾ ਖਾਸ ਹੈਗਾ। ਉਹਨਾਂ ਨੇ ਜਿਹੜਾ ਇਹ ਲਿਖਿਆ ਹੋਇਆ ਆਪਣੇ ਟਵਿੱਟਰ ਹੈਂਡਲ ਦੇ ਉੱਤੇ, ਐਕਸ ਦੇ ਉੱਤੇ, ਬਿਗ ਬ੍ਰੇਕਿੰਗ, ਆਪ ਸਰਕਾਰ ਦੇ ਚੰਨੀ ਦੇ ਨਕਸ਼ੇ ਤੇ ਕਦਮਾਂ ਤੇ ਚੱਲੇ, ਪਹਿਲਾ ਅਨਮੋਲ ਰਤਨ ਸਿੱਧੂ, ਦੂਜਾ AG Vinod ਘਈ, ਤੀਜਾ ਗੁਰਮਿੰਦਰ ਸਿੰਘ ਗੈਰੀ ਦਾ ਅਸਤੀਫਾ। ਮੇਰੇ ਸੂਤਰਾਂ ਮੁਤਾਬਕ ਫੈਸਲੇ ਮੈਰਿਟ ਤੇ ਨਹੀਂ, ਪੋਲੀਟੀਕਲ ਆਧਾਰ ਤੇ ਹੁੰਦੇ ਨੇ।
ਜੀ।
ਕੁਝ ਤੋਂ ਮਜਬੂਰੀਆਂ ਰਹੀ ਹੋਂਗੀ, ਯੂੰ ਹੀ ਬੇਵਫਾ ਨਹੀਂ ਹੋਤਾ। ਤਾਂ ਇਹ ਜਿਹੜਾ ਹੈਗਾ ਕਮੈਂਟ ਉਹਨਾਂ ਵੱਲੋਂ ਕੀਤਾ ਗਿਆ। ਤਾਂ ਹਾਲ ਫਿਲਹਾਲ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਉੱਤੇ ਉਹਨਾਂ ਨੇ ਨਿਸ਼ਾਨਾ ਲਾਇਆ।
ਜੀ ਰਵਿੰਦਰ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਹੈ ਕਿ AG ਪੰਜਾਬ ਸਰਕਾਰ ਨੂੰ ਫਿੱਟ ਕਿਉਂ ਨਹੀਂ ਬੈਠ ਰਹੇ, ਪਰ ਇੱਥੇ ਸਵਾਲ ਇਹ ਹੈ ਕਿ ਕੀ AG ਪੰਜਾਬ ਸਰਕਾਰ ਦੇ ਲਈ ਫਿੱਟ ਨਹੀਂ ਬੈਠ ਰਹੇ ਜਾਂ AG ਨੂੰ ਪੰਜਾਬ ਸਰਕਾਰ ਫਿੱਟ ਨਹੀਂ ਬੈਠ ਰਹੀ? ਇੱਥੇ ਦੋਵੇਂ ਸਮੀਕਰਨ ਵੇਖਣ ਨੂੰ ਮਿਲ ਰਹੇ ਨੇ।
ਬਿਲਕੁਲ, ਦੇਖੋ, ਜੋ ਸਾਡੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ, ਦੋਨੇ ਪਾਸੇ ਹੀ ਜਿਹੜਾ ਹੈਗਾ ਨਾ ਤਾਂ AG ਨੂੰ ਸਰਕਾਰ ਫਿੱਟ ਬੈਠ ਰਹੀ ਤੇ ਸਰਕਾਰ ਨੂੰ AG ਫਿੱਟ ਨਹੀਂ ਬੈਠ ਰਹੀ। ਕੁਝ ਦਬਾਅ ਪੰਜਾਬ ਦੇ ਜਿੰਨੇ ਵੀ AG ਰਹੇ ਨੇ ਇਸ ਸਰਕਾਰ ਦੇ ਵਿੱਚ, ਉਹਨਾਂ ਤੇ ਵੀ ਬਣੇ ਰਹੇ ਨੇ। ਕੁਝ ਐਸੇ ਕੇਸ ਨੇ ਜਿਨ੍ਹਾਂ ਦੇ ਉੱਤੇ ਜਿਹੜਾ ਹੈਗਾ ਐਡਵਾਈਜ਼ AG ਦਫ਼ਤਰ ਦੀ ਨਹੀਂ ਲਈ ਗਈ, ਤਾਂ ਜਿਹਦੇ ਕਰਕੇ AG ਦਫ਼ਤਰ ਦੇ ਚਾਹੇ ਜਿੰਨੇ ਚਾਹੇ ਲਾਅ ਅਫਸਰ ਹੋਣ ਜਾਂ ਉਹ ਰਿਜ਼ਾਈਨ ਕਰਦੇ ਰਹੇ ਨੇ। ਹੁਣ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ 236 ਲਾਅ ਅਫਸਰ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਰਿਜ਼ਾਈਨ ਕੀਤਾ ਗਿਆ ਸੀਗਾ। ਤਾਂ ਦੂਸਰੇ ਪਾਸੇ ਪੰਜਾਬ ਸਰਕਾਰ ਦੀ ਜਿਹੜੀ ਲਗਾਤਾਰ ਝਾੜ ਹੋ ਰਹੀ ਹੈ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਦੇ ਮਾਮਲੇ ਦੇ ਵਿੱਚ ਹੋਵੇ ਜਾਂ ਫਿਰ ਇਸ ਤੋਂ ਇਲਾਵਾ ਸ਼ਾਮ ਸੁੰਦਰ ਅਰੋੜਾ ਦੇ ਮਾਮਲੇ ਦੇ ਵਿੱਚ ਹੋਵੇ, ਜਾਂ ਫਿਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਐਸੇ ਕੇਸ ਸਾਹਮਣੇ ਆਏ ਨੇ ਜਿੱਥੇ ਸਰਕਾਰ ਨੂੰ ਝਾੜ ਲੱਗਦੀ ਦਿਖਾਈ ਦਿੰਦੀ ਹੈ। ਤਾਂ ਇਹ ਜਿਹੜੇ ਹਾਲਾਤ ਸਰਕਾਰ ਦੇ ਬਣੇ ਹੋਏ ਨੇ, ਕੁਝ ਇਹਦੇ ਤੋਂ ਵੀ AG ਦਫ਼ਤਰ ਤੋਂ ਨਾਰਾਜ਼ ਸਰਕਾਰ ਵੀ ਨਜ਼ਰ ਆ ਰਹੀ ਹੈ। ਤਾਂ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ।
ਬਿਲਕੁਲ। ਤਾਂ ਰਵਿੰਦਰ, ਜਿਸ ਤਰੀਕੇ ਨਾਲ ਵਾਰ-ਵਾਰ AG ਬਦਲ ਰਹੇ ਨੇ, ਕਿਉਂਕਿ ਬਹੁਤ ਸਾਰੀ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, AG ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਅਦਾਲਤਾਂ ਦੇ ਵਿੱਚ ਕੋਈ ਵੀ ਪੰਜਾਬ ਸਰਕਾਰ ਦਾ ਮੈਟਰ ਜਾਂਦਾ ਹੈ ਤਾਂ ਉਸ ਦਾ ਕਾਨੂੰਨੀ ਪੱਖ ਰੱਖਣਾ ਹੁੰਦਾ ਹੈ, ਪੰਜਾਬ ਦੇ ਲੋਕਾਂ ਦਾ ਕਾਨੂੰਨੀ ਪੱਖ ਰੱਖਣਾ ਹੁੰਦਾ ਹੈ। ਤਾਂ ਜਦੋਂ ਵਾਰ-ਵਾਰ AG ਬਦਲਣਗੇ ਤਾਂ ਕਾਨੂੰਨੀ ਤੌਰ ਦੇ ਉੱਤੇ ਵੀ ਪੰਜਾਬ ਪਛੜੇਗਾ, ਕਿਉਂਕਿ ਪਹਿਲਾਂ AG ਆਏਗਾ, ਫਿਰ ਉਹ ਪੂਰਾ ਕੰਮ ਸਮਝੇਗਾ, ਫਿਰ ਅਦਾਲਤਾਂ ਦੇ ਵਿੱਚ ਆਪਣਾ ਪੱਖ ਰੱਖਿਆ ਜਾਏਗਾ।
ਬਿਲਕੁਲ ਜ਼ਾਹਿਰ ਤੌਰ ਤੇ, ਕਿਉਂਕਿ ਬਹੁਤ ਸਾਰੇ ਐਸੇ ਮਹੱਤਵਪੂਰਨ ਕੇਸ ਹੁੰਦੇ ਨੇ ਜਿਹੜੇ ਹੈਂਡਓਵਰ ਕੀਤੇ ਜਾਂਦੇ ਨੇ। ਜਿਹੜਾ ਵੀ ਕੋਈ ਨਵਾਂ AG join ਕਰਦਾ ਤਾਂ ਉਹਨਾਂ ਕੇਸਾਂ ਨੂੰ ਸਮਝਣਾ, ਉਹਨਾਂ ਤੇ ਪੈਰਵਾਈ ਕਰਨਾ, ਉਹਨਾਂ ਦੀ ਡਿਵਾਈਡੇਸ਼ਨ ਕਰਨਾ ਕਿ ਕਿਹੜਾ ਜਿਹੜਾ ਹੈਗਾ ਵਕੀਲ ਹੈ ਸਰਕਾਰ ਦੇ ਤਰਫ ਤੋਂ ਕੋਰਟ ਦੇ ਵਿੱਚ ਖੜਾ ਹੋਏਗਾ, ਉਹ ਤਮਾਮ ਚੀਜ਼ਾਂ ਨੂੰ ਟਾਈਮ ਲੱਗਦਾ। ਤਾਂ ਇਹਦੇ ਕਰਕੇ ਜਿਹੜਾ ਹੈਗਾ ਕਈ ਵਾਰ ਜਿਹੜੇ ਕੇਸ ਹੈਗੇ ਆ ਉਹ ਸਰਕਾਰ ਹਾਰਦੀ ਹੋਈ ਵੀ ਨਜ਼ਰ ਆਉਂਦੀ ਹੈ ਤੇ ਕਈ ਵਾਰ ਸਰਕਾਰ ਨੂੰ ਫਟਕਾਰਾਂ ਵੀ ਲੱਗਦੀਆਂ ਹੋਈਆਂ ਨਜ਼ਰ ਆਉਂਦੀਆਂ। ਤਾਂ ਤੁਸੀਂ ਜਿਵੇਂ ਦੇਖਦੇ ਹੋ, ਲਗਾਤਾਰ ਸਰਕਾਰ ਨੂੰ ਕਿਸੇ ਨਾ ਕਿਸੇ ਮਾਮਲੇ ਦੇ ਉੱਤੇ ਫਟਕਾਰ ਲੱਗਦੀ ਰਹੀ ਹੈ। ਪਿਛਲੇ ਕਈ ਸਾਰੇ ਕੇਸ ਹੈਗੇ ਨੇ ਜਿੱਥੇ ਸਰਕਾਰ ਨੂੰ ਸਿੱਧੀ ਫਟਕਾਰ ਲਗਾਈ ਗਈ ਹੈ ਹਾਈ ਕੋਰਟ ਵੱਲੋਂ। ਤਾਂ ਹੁਣ ਇਹ ਇੱਕ ਹੋਰ ਫੈਸਲਾ ਜਿਹੜਾ ਪੰਜਾਬ ਦੇ ਜਿਹੜੇ AG ਗੁਰਮਿੰਦਰ ਸਿੰਘ ਗੈਰੀ, ਉਹਨਾਂ ਵੱਲੋਂ ਲਿਆ ਗਿਆ ਰੈਜ਼ੀਗਨੇਸ਼ਨ ਦਾ। ਹੁਣ ਇਹਦੇ ਪਿੱਛੇ ਕਾਰਨ ਕੀ ਹੈ, ਇਹ ਖੁਦ ਉਹ ਸਪਸ਼ਟ ਕਰ ਰਹੇ ਨੇ। ਅਸੀਂ ਹਾਲਾਂਕਿ ਕੋਸ਼ਿਸ਼ ਉਹਨਾਂ ਨਾਲ ਰਾਬਤਾ ਕਰਨ ਦੀ ਲਗਾਤਾਰ ਕਰ ਰਹੇ ਹਾਂ, ਲੇਕਿਨ ਉਹ ਫੋਨ ਨਹੀਂ ਚੱਕ ਰਹੇ। ਤਾਂ ਇਹ ਤਾਂ ਹੁਣ ਉਹ ਹੀ ਸਪਸ਼ਟ ਕਰ ਸਕਦੇ ਨੇ ਕਿ ਆਖਿਰਕਾਰ ਰੈਜ਼ੀਗਨੇਸ਼ਨ ਦਾ ਕਾਰਨ ਕੀ ਹੈ।
ਜੀ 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 ਰਵਿੰਦਰ
ਲੇਕਿਨ ਆਮ ਤੌਰ ਤੇ ਜਿਹੜਾ ਕਾਰਨ ਦਿੱਤਾ ਜਾਂਦਾ, ਉਹ ਕਾਰਨ ਇਹੀ ਦਿੱਤਾ ਜਾਂਦਾ ਕਿ ਨਿੱਜੀ ਕਾਰਨਾਂ ਦੇ ਹਵਾਲੇ ਕਰਕੇ ਅਸੀਂ ਰੈਜ਼ੀਗਨੇਸ਼ਨ ਦਿੰਦੇ, ਬਲਕਿ ਪਿੱਛੇ ਜਿਹੜੇ ਕਾਰਨ ਹੁੰਦੇ ਨੇ ਉਹ ਕਈ ਵਾਰ ਰਾਜਨੀਤਿਕ ਹੁੰਦੇ ਨੇ, ਜੋ ਕਮੈਂਟ ਬਿਕਰਮ ਸਿੰਘ ਮਜੀਠੀਆ ਵੱਲੋਂ ਵੀ ਕੀਤਾ ਗਿਆ।
ਜੀ ਜੀ ਠੀਕ ਹੈ ਜੀ ਰਵਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਪੰਜਾਬ ਦੇ AG ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਸਨ ਕਿ 3 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਤੀਜਾ AG ਜਿਸ ਦਾ ਅਸਤੀਫਾ ਵੇਖਣ ਨੂੰ ਮਿਲਿਆ ਹੈ। AG ਗੁਰਮਿੰਦਰ ਸਿੰਘ ਦੇ ਅਸਤੀਫੇ ਦੇ ਉੱਤੇ ਸਿਆਸਤ ਗਰਮਾ ਗਈ ਹੈ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਮਾਨ ਸਰਕਾਰ ਨੂੰ ਘੇਰਿਆ ਹੈ, ਕਿਹਾ ਕਿ ਆਪ ਸਰਕਾਰ ਚੰਨੀ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲ ਰਹੀ ਹੈ। ਪਹਿਲਾਂ AG ਅਨਮੋਲ ਰਤਨ, ਫਿਰ ਵਿਨੋਦ ਘਈ ਤੇ ਹੁਣ AG ਗੁਰਮਿੰਦਰ ਦਾ ਅਸਤੀਫਾ ਵੇਖਣ ਨੂੰ ਮਿਲਿਆ ਹੈ। ਫੈਸਲਾ ਮੈਰਿਟ ਤੇ ਨਹੀਂ, ਸਿਆਸੀ ਆਧਾਰ ਦੇ ਉੱਤੇ ਹੈ। ਇਹ ਜ਼ਿਕਰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤਾ ਗਿਆ ਹੈ। ਤਾਂ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ, ਘੇਰਿਆ ਜਾ ਰਿਹਾ ਹੈ। ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਸ ਮਸਲੇ ਦੇ ਉੱਤੇ ਮਾਨ ਸਰਕਾਰ ਨੂੰ ਘੇਰਿਆ ਗਿਆ, ਸਵਾਲ ਚੁੱਕੇ ਗਏ ਨੇ। ਤਾਂ ਆਪ ਸਰਕਾਰ ਚੰਨੀ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲ ਰਹੀ ਹੈ, ਇਸ ਦਾ ਜ਼ਿਕਰ ਵੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤਾ ਗਿਆ ਹੈ। ਟੈਕਸ ਦੇ ਉੱਤੇ ਪ੍ਰਤੀਕਿਰਿਆ ਬਿਕਰਮ ਸਿੰਘ ਮਜੀਠੀਆ ਦੀ ਸਾਹਮਣੇ ਆਈ ਹੈ। ਉਹਨਾਂ ਜ਼ਿਕਰ ਕੀਤਾ ਹੈ ਕਿ ਆਪ ਸਰਕਾਰ ਚੰਨੀ ਦੇ ਨਕਸ਼ੇ ਕਦਮ ਤੇ ਪਹਿਲਾਂ AG ਅਨਮੋਲ ਰਤਨ, ਦੂਜਾ AG ਵਿਨੋਦ ਘਈ, ਤੀਜੇ AG ਗੁਰਮਿੰਦਰ ਸਿੰਘ ਗੈਰੀ ਦਾ ਅਸਤੀਫਾ। ਮੇਰੇ ਸੂਤਰਾਂ ਦੇ ਮੁਤਾਬਿਕ ਫੈਸਲੇ ਮੈਰਿਟ ਤੇ ਨਹੀਂ, ਸਿਆਸੀ ਆਧਾਰ ਤੇ। ਕੁਝ ਤੋਂ ਮਜਬੂਰੀਆਂ ਰਹੀ ਹੋਗੀ, ਯੂੰ ਹੀ ਕੋਈ ਬੇਵਫਾ ਨਹੀਂ ਹੋਤਾ। ਇਹ ਜ਼ਿਕਰ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤਾ ਗਿਆ, ਮਾਨ ਸਰਕਾਰ ਨੂੰ ਘੇਰਿਆ ਗਿਆ।